ਸੀਗਾ ਤੇ ਇਹਨਾਂ ਦੀ ਜਿਹੜੀ ਫਲਾਈਟ ਸੀਗੀ ਉਹ ਸ਼ੰਘਾਈ ਜਾਣੀ ਕਿ ਚਾਈਨਾ ਤੋਂ ਹੋ ਕੇ ਇੰਡੀਆ ਆ ਰਹੀ ਸੀ। ਜਦੋਂ ਇਹ ਸ਼ੰਘਾਈ ਏਅਰਪੋਰਟ ਉਤਰਦੇ ਆ ਤਾਂ ਜਿਹੜੇ ਵੀ ਉੱਥੇ ਕਰਮਚਾਰੀ ਹੁੰਦੇ ਆ, ਇਮੀਗ੍ਰੇਸ਼ਨ ਵਗੈਰਾ ਚੈੱਕ ਕਰਦੇ ਆ, ਉਹ ਇਹਨਾਂ ਨੂੰ ਰੋਕ ਲੈਂਦੇ ਆ। ਇਹਨਾਂ ਨੂੰ ਉੱਥੇ ਦੋ ਘੰਟੇ ਦੀ ਸਟੇ ਸੀ, ਉਸ ਤੋਂ ਬਾਅਦ ਇਹਨਾਂ ਨੇ ਇੰਡੀਆ ਆਉਣਾ ਸੀ, ਪਰ ਇਹਨਾਂ ਨੂੰ ਅਠਾਰਾਂ ਘੰਟੇ ਉੱਥੇ ਰੋਕ ਲਿਆ ਜਾਂਦਾ ਹੈ ਕਿਉਂਕਿ ਇਹਨਾਂ ਦੇ ਪਾਸਪੋਰਟ ਉੱਤੇ ਬਰਥ ਪਲੇਸ ਅਰੁਣਾਚਲ ਪ੍ਰਦੇਸ਼ ਲਿਖਿਆ ਹੋਇਆ ਸੀਗਾ। ਇਹਨਾਂ ਤੋਂ ਪੁੱਛ ਗਿੱਛ ਕੀਤੀ ਜਾਂਦੀ ਹੈ ਵੀ ਅਰੁਣਾਚਲ ਪ੍ਰਦੇਸ਼ ਦੇ ਨਾਮ ਤੇ ਕਿਉਂ ਰੋਕਿਆ? ਇਹ ਜਿਹੜੇ ਚਾਈਨਾ ਵਾਲੇ ਉਹਨਾਂ ਦੇ ਅਧਿਕਾਰੀ ਸੀਗੇ ਇਮੀਗ੍ਰੇਸ਼ਨ ਵਾਲੇ, ਉਹ ਕਹਿੰਦੇ ਇਹ ਤਾਂ ਸਾਡਾ ਹੀ ਹਿੱਸਾ ਹੈ, ਅਰੁਣਾਚਲ ਤਾਂ ਪ੍ਰਦੇਸ਼ ਸਾਡਾ ਹਿੱਸਾ ਹੈ, ਚਾਈਨਾ ਦਾ ਹਿੱਸਾ ਹੈ, ਤੁਸੀਂ ਇੰਡੀਆ ਦਾ ਪਾਸਪੋਰਟ ਇੱਥੋਂ ਬਣਾ ਹੀ ਨਹੀਂ ਸਕਦੇ ਇਹ ਬਰਥ ਪਲੇਸ ਲਿਖ ਕੇ। ਤੁਸੀਂ ਜਿਹੜਾ ਆਪਣਾ ਬਣਾਉਣਾ ਹੈ ਪਾਸਪੋਰਟ ਤਾਂ ਚਾਈਨਾ ਦੇ ਵਿੱਚ ਬਣਾਓ, ਕਿਉਂਕਿ ਅਰੁਣਾਚਲ ਪ੍ਰਦੇਸ਼ ਸਾਡਾ ਹਿੱਸਾ ਹੈ। ਤੇ ਇਹ ਮੈਡਮ ਬੜੀ ਪਰੇਸ਼ਾਨ ਹੁੰਦੀ ਹੈ, ਕਹਿੰਦੀ ਮੈਂ ਇੰਡੀਆ ਦਾ ਪਾਸਪੋਰਟ ਆ, ਸਾਰੇ ਦੇਸ਼ਾਂ ਦੇ ਵਿੱਚ ਘੁੰਮੀ ਘੰਮੀ ਜਾਂਦੀ ਆ। ਸੋ ਇਹ ਜਿਹੜੇ ਉੱਥੋਂ ਦੇ ਅਧਿਕਾਰੀ ਸੀਗੇ ਇੰਡੀਆ ਦਾ।